KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਫਤਿਹਗੜ੍ਹ ਸਾਹਿਬ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਦੇ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਲਗਾਤਾਰ ਪੰਜਾਬ ਭਰ ਦੇ ਵੱਖ-ਵੱਖ ਹਸਪਤਾਲਾਂ ਦਾ ਅਚਨਚੇਤ ਦੌਰਾ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਇਸ ਦੌਰੇ ਦੌਰਾਨ ਉਹਨਾਂ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਅਤੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਸੰਬੰਧੀ ਗੱਲਬਾਤ ਕੀਤੀ ਅਤੇ ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਤੇ ਡਾਕਟਰ ਬਲਵੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਉਹਨਾਂ ਦੇ ਵੱਲੋਂ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਚੰਗੀ ਸਿਹਤ ਸਹੂਲਤਾਂ ਦੇਣ ਲਈ ਵਚਨਬੱਧ ਹੈ ਅਤੇ ਪੰਜਾਬ ਸਰਕਾਰ ਸਿਹਤ ਦੇ ਨਾਲ ਨਾਲ ਸਿੱਖਿਆ ਅਤੇ ਸਮਾਜ ਦੇ ਵਿੱਚ ਨਸ਼ੇ ਨੂੰ ਵੀ ਖਤਮ ਕਰਨ ਦੇ ਉੱਪਰ ਲੱਗੀ ਹੋਈ ਹੈ। ਹੋਰ ਕੀ ਕੁਝ ਕਿਹਾ, ਆਓ ਦੇਖਦੇ ਹਾਂ ਇਸ ਰਿਪੋਰਟ 'ਚ।
ਮਾਨ ਸਰਕਾਰ ਦਾ ਸਿਹਤ ਪ੍ਰਤੀ ਤੇ ਆਮ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਦੇ ਸਿਹਤ ਸਹੂਲਤਾਂ ਲਈ ਬਹੁਤ ਹੀ ਵਧੀਆ ਜਿਹੜੇ ਉਪਰਾਲੇ ਕਰੇ ਜਾ ਰਹੇ ਨੇ ਤੇ ਉਹਨਾਂ ਦੀ ਟੀਮ ਦੇ ਇੱਕ ਮੈਂਬਰ ਹੋਣ ਦੇ ਨਾਤੇ ਅਸੀਂ ਇੱਥੇ ਅਚਨਚੇਤ ਇੱਕ ਦੌਰਾ ਕੀਤਾ ਆ ਤੇ ਇੱਥੇ ਦੌਰੇ ਦੌਰਾਨ ਸਾਨੂੰ ਬਹੁਤ ਵਧੀਆ ਲੱਗਿਆ ਸਾਰੇ ਸਟਾਫ ਨੂੰ ਮਿਲ ਕੇ ਵੀ ਸਟਾਫ ਵੀ ਬਹੁਤ ਵਧੀਆ। ਡਾਕਟਰ ਸਾਹਿਬ ਦੀ ਗਿਆਰਾਂ ਸੌ ਦੇ ਤਕਰੀਬਨ ਇਹ ਤਕਰੀਬਨ ਇਹਨਾਂ ਦੀ ਜਿਹੜੀ ਹੈਗੀ ਆ ਓਪੀਡੀ ਆ ਤੇ ਹੋਰ ਐਮਰਜੈਂਸੀ ਸੁਵਿਧਾਵਾਂ, ਹੋਰ ਕਾਫੀ ਕੁਝ ਜਿਹੜਾ ਹੈਗਾ ਆ ਇੱਥੇ ਅਸੀਂ ਦੇਖ ਘੁੰਮ ਕੇ ਦੇਖਿਆ, ਪੇਸ਼ੈਂਟਾਂ ਨਾਲ ਗੱਲਬਾਤ ਕੀਤੀ ਆ ਤਾਂ ਸਾਰੇ ਨੇ ਬੜੀ ਅੱਛੀ ਗੱਲ ਜਿਹੜੀ ਕਹੀ ਆ ਵੀ ਬਹੁਤ ਜੋ ਸਰਕਾਰ ਕਰ ਰਹੀ ਹੈ ਬਹੁਤ ਵਧੀਆ ਉਪਰਾਲਾ ਆ। ਸੋ ਉਸ ਦੇ ਚੱਲਦੇ ਆ, ਕਿਉਂਕਿ ਨਿੱਤ ਜਿਵੇਂ ਡਾਕਟਰ ਬਲਵੀਰ ਜੀ ਆ ਸਾਡੇ ਬੜੇ ਆਦਰਸ਼ ਨੇ, ਉਹ ਹਰ ਜਗ੍ਹਾ ਉਹ ਆਪ ਵੀ ਜਾ ਜਾ ਕੇ ਦ- ਦੇਖਦੇ ਆ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ, ਪੇਸ਼ੈਂਟਾਂ ਨਾਲ ਗੱਲ ਕਰਦੇ ਆ ਵੀ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਅਸੀਂ ਜੇ ਕਮੀ ਰਹਿੰਦੀ ਹੋਵੇ ਅਸੀਂ ਹੋਰ ਉਹਨੂੰ ਵਧਾ ਸਕੀਏ। ਸੋ ਇਸ ਕਰਕੇ ਸਾਨੂੰ ਅਸੀਂ ਆਮ ਲੋਕਾਂ ਦੇ ਜਿਹੜੇ ਨੁਮਾਇੰਦਗੀ ਕਰਦੇ ਹੋਏ ਉਹਨਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ।
ਸਰ, ਅੱਜ ਸਰ ਰਿਕੁਆਇਰਮੈਂਟਾਂ ਵੀ ਦੱਸੀਆਂ ਹਸਪੀਟਲ ਨੇ ਕੁਛ।
ਅੱਜ ਇੱਕ ਥੋੜੀ ਮੋਰਚਰੀ ਦੀ ਜਿਹੜੀ ਆਪਣੀ ਹੈਗੀ ਆ ਉਹ ਉਹਨਾਂ ਦੀ ਆ ਤੇ ਇੱਕ ਥੋੜਾ ਥੋੜਾ ਜਿਹਾ ਜਿਹੜਾ ਸਿਸਟਮ ਹੈ ਉਹ ਉਹਦੇ ਬਾਰੇ ਮਾੜਾ ਜਿਹਾ ਕਿਹਾ, ਕੋਈ ਐਡੇ ਕੋਈ ਐਡੀ ਗੱਲ ਨਹੀਂ ਹੈਗੀ ਕਿਉਂਕਿ ਇਹਨਾਂ ਕੋਲੇ ਆਪਣੀ ਫੈਸਿਲਿਟੀ ਬਹੁਤ ਹੈਗੀ ਆ। ਸੋ ਜੋ ਇਹਨਾਂ ਨੂੰ ਰਿਕੁਆਇਰਮੈਂਟ ਇਹਨਾਂ ਨੇ ਦ- ਦੱਸੀ ਆ, ਉਹਨਾਂ ਨੂੰ ਕਿਹਾ ਵੀ ਸਾਨੂੰ ਪੀਐਚਸੀ ਨੂੰ ਤੁਸੀਂ ਲਿਖ ਕੇ ਮਾਰਕ ਕਰਕੇ ਭੇਜ ਦਿਓ।